ਅੰਮ੍ਰਿਤ ਬਾਣੀ 241 ਅੰਗ ਤੇ ਅੱਜ ਦਾ ਹੁਕਮਨਾਮਾ ਸਾਹਿਬ ਸਾਡੇ ਅੰਮ੍ਰਿਤ ਵੇਲੇ ਦੇ ਭਾਗਾਂ ਦੇ ਵਿੱਚ ਆਏ ਆ। ਤਾਂ ਪੰਚਮ ਪਾਤਸ਼ਾਹ ਮਹਾਰਾਜ ਜੀ ਸੰਸਾਰੀ ਜੀਵਾਂ ਨੂੰ ਇੱਕ ਸੇਵਕ ਜਗਿਆਸੂ ਬਣ ਕੇ ਉਸ ਅਕਾਲ ਪੁਰਖ Waheguru ਦੇ ਚਰਨਾਂ 'ਚ ਬੇਨਤੀ ਕਰਨ ਦਾ, ਦਰਸ਼ਨਾਂ ਦੀ ਤ੍ਰਿਪਤਾ ਦਾ, ਇੱਕ ਗੁਰੂ ਨੂੰ ਪੂਜਣ ਦਾ ਜੁਗਤੀ ਦੱਸ ਕੇ ਸਤਿਗੁਰ ਮਹਾਰਾਜ ਜੀ ਸੰਗਤ ਨੂੰ ਸਮਝਾਉਣ ਦਾ ਯਤਨ ਕਰ ਰਹੇ ਨੇ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਹੇ ਮੇਰੇ ਅਕਾਲ ਸਰੂਪ ਅਕਾਲ ਪੁਰਖ Waheguru, ਮੇਰਾ ਜੀਵਨ ਆਪ ਜੀ ਦੇ ਦਰਸ਼ਨਾਂ ਤੇ ਨਿਰਭਰ ਹੈ। ਜਦੋਂ ਤੱਕ ਸਤਿਗੁਰ ਪਾਤਸ਼ਾਹ ਆਪ ਜੀ ਦੇ ਦਰਸ਼ਨ ਹੋ ਰਹੇ ਨੇ, ਆਪ ਜੀ ਦੀ ਕਿਰਪਾ ਭਰਿਆ ਹੱਥ ਮੇਰੇ ਸਿਰ ਤੇ ਹੈ, ਮੇਰੀ ਜ਼ਿੰਦਗੀ ਦੇ ਸਵਾਸ ਚੱਲ ਰਹੇ ਨੇ, ਮੈਂ ਜਿਉਂਦਾ ਹਾਂ, ਮੇਰਾ ਸਰੀਰ ਚੱਲ ਰਿਹਾ ਤੁਹਾਡੀ ਕਿਰਪਾ ਦੇ ਨਾਲ। ਸਤਿਗੁਰ ਜੀ, ਮੈਨੂੰ ਅੰਮ੍ਰਿਤ ਵੇਲੇ ਦੇ ਆਪਣੇ ਦਰਸ਼ਨਾਂ ਦੀ ਸੇਵਾ ਬਖਸ਼ਿਓ। ਮੈਂ ਹਰ ਰੋਜ਼ ਅੰਮ੍ਰਿਤ ਵੇਲੇ ਆਪ ਜੀ ਦੇ ਦਰਸ਼ਨ ਦਿਦਾਰਿਆਂ ਦੀ ਤਾਂਘ ਰਾਵਾਂ। ਦਰਸ਼ਨ ਤੇਰੇ ਸੁਣ ਪ੍ਰਭ ਮੇਰੇ, ਨਿਮਖ ਦ੍ਰਿਸ਼ਟ ਪੇਖ ਜੀਵਾਂ। ਮਹਾਰਾਜ ਜੀ, ਮੇਰਾ ਜੀਵਨ ਤੁਹਾਡੇ ਦਰਸ਼ਨਾਂ ਤੇ ਨਿਰਭਰ ਹੈ, ਤੁਸੀਂ ਕਰੋ ਕਿਰਪਾ ਦੀਨ ਦਿਆਲ ਜੀਓ, ਮੈਨੂੰ ਆਪਣੇ ਦਰਸ਼ਨ ਦਿਦਾਰੇ ਬਖਸ਼ਿਓ। ਸਪਸ਼ਟ ਕੀਤਾ ਸਤਿਗੁਰਾਂ ਨੇ ਦਰਸ਼ਨਾਂ ਦੀ ਸੇਵਾ ਨੂੰ, ਕਹਿੰਦੇ ਸੁਣਨਾ ਕਰੋ। ਹੇ ਮੇਰੇ Waheguru, ਆਪਣੇ ਗਰੀਬ ਦੀ, ਆਪਣੇ ਸੇਵਕ ਦੀ ਬੇਨਤੀ ਨੂੰ ਸੁਣਨਾ ਕਰੋ। ਮੈਂ ਤੁਹਾਡੇ ਦਰਸ਼ਨ ਦਿਦਾਰਿਆਂ ਦੀ ਆਸ ਲੈ ਕੇ ਆਇਆ, ਬਲਿਹਾਰ ਜਾਵਾਂ ਪਾਤਸ਼ਾਹ, ਤੁਸੀਂ ਮੇਰੇ ਵੱਲ ਵੇਖਣਾ ਕਰੋ। ਮੇਰਾ ਜੀਵਨ ਤੁਹਾਡੇ ਆਧਾਰ ਤੇ ਹੈ, ਤੁਹਾਡੇ ਆਸਰੇ ਤੇ ਹੈ। ਦੀਨ ਦਿਆਲ ਜੀਓ, ਮੈਂ ਗਰੀਬ ਦੀ ਤੁਹਾਡੇ ਚਰਨਾਂ ਦੇ ਵਿੱਚ ਅਰਦਾਸ ਹੈ, ਆਪ ਜੀ ਮੇਰੀ ਬੇਨਤੀ ਨੂੰ ਸਵੀਕਾਰ ਕਰਨਾ ਕਰੋ। ਦਰਸ਼ਨ ਪੇਖਤ ਮੈਂ ਜੀਉ, ਮੇਰਾ ਜ਼ਿੰਦਗੀ ਹੈ ਜਿਹੜੀ, ਮੇਰੇ ਸਵਾਸ ਚੱਲਦੇ ਨੇ ਤੁਹਾਡੇ ਦਰਸ਼ਨਾਂ ਕਰਕੇ ਹੀ ਚੱਲ ਰਹੇ ਨੇ। ਜਦੋਂ ਤੱਕ ਤੁਹਾਡਾ ਕਿਰਪਾ ਭਰਿਆ ਹੱਥ ਮੇਰੇ ਸਿਰ ਦੇ ਉੱਪਰ ਹੈ ਸਤਿਗੁਰੂ ਜੀ, ਮੈਂ ਜਿਉਂਦਾ ਹਾਂ, ਮੇਰੀ ਜ਼ਿੰਦਗੀ ਚੱਲ ਰਹੀ ਹੈ। ਸੁਣ ਕਰ ਵਚਨ ਤੁਮਾਰੇ ਸਤਿਗੁਰ, ਮਹਾਰਾਜ ਤੁਹਾਡੀ ਅੰਮ੍ਰਿਤ ਬਾਣੀ ਸੁਣ ਕੇ, ਤੁਹਾਡੇ ਅੰਮ੍ਰਿਤ ਮਿੱਠੇ ਬੋਲ ਸੁਣ ਕੇ ਮਨ ਤਨ ਮੇਰਾ ਠਾਰ ਦਿਓ। ਤੁਹਾਡੀ ਅੰਮ੍ਰਿਤ ਬਾਣੀ ਨਾਲ ਮੇਰੇ ਮਨ ਨੂੰ ਸ਼ਾਂਤੀ ਮਿਲਦੀ ਹੈ, ਮੇਰੇ ਜੀਵਨ ਨੂੰ ਸ਼ਾਂਤੀ ਮਿਲਦੀ ਹੈ। ਪਾਤਸ਼ਾਹ, ਮੇਰਾ ਜੀਵਨ ਤੁਹਾਡੇ ਸੱਚ ਦੇ ਰਸਤੇ ਤੇ ਚੱਲਣ ਵਾਸਤੇ ਮੈਨੂੰ ਖਿੱਚ ਕਰਦਾ ਮਨ ਮੇਰਾ ਵੀ ਚੱਲ ਗੁਰੂ ਦੇ ਦੁਆਰੇ ਚੱਲ, ਮਾਲਕ ਦਾ ਸ਼ੁਕਰਾਨਾ ਕਰਕੇ ਆ, ਜਿਸ ਮਾਲਕ ਨੇ ਇੰਨਾ ਸੋਹਣਾ ਤੈਨੂੰ ਜੀਵਨ ਬਖਸ਼ਿਆ ਹੈ।
ਉਸ ਮਾਲਕ ਦੇ ਚਰਨਾਂ 'ਚ ਬੇਨਤੀ ਕਰਕੇ ਆ, ਹੇ ਮੇਰੇ Waheguru, ਮੈਂ ਆਪ ਜੀ ਦੇ ਦਰਸ਼ਨ ਦੇਖ ਕੇ ਜਿਉਂਦਾ ਹਾਂ। ਮੇਰਾ ਮਨ ਤੇ ਤਨ ਵਿਛੋੜੇ ਦੀ ਅਗਨੀ ਵਿੱਚ ਸੜ ਰਿਹਾ ਹੈ। ਮੈਂ ਪਰਿਵਾਰ ਕਰਕੇ, ਸੰਸਾਰ ਕਰਕੇ ਸਤਿਗੁਰ ਤੁਹਾਡੇ ਕੋਲੋਂ ਵਿਛੜ ਗਿਆ ਹਾਂ, ਜਿਹਦੇ ਕਰਕੇ ਸਤਿਗੁਰ ਜੀ ਮੇਰਾ ਮਨ ਤੇ ਮੇਰਾ ਤਨ ਦੋਨੋਂ ਸੜ ਰਹੇ ਨੇ। ਵਿਛੋੜੇ ਦੀ ਅੱਗ ਦਾ ਸੇਕ, ਦੁਨੀਆਂਦਾਰੀ ਦੇ ਰੰਗ ਤਮਾਸ਼ਿਆਂ ਦਾ ਸੇਕ, ਕਰਮ ਕਾਂਡਾਂ ਦਾ ਸੇਕ ਮੈਨੂੰ ਸਾੜ ਰਿਹਾ ਹੈ। ਗਰੀਬ ਨਵਾਜ, ਮੈਂ ਗਰੀਬ ਸੱਚ ਟੇਕ ਤੂੰ ਮੇਰੇ ਸਤਿਗੁਰ ਪੂਰੇ। ਮਹਾਰਾਜ, ਮੈਨੂੰ ਇੱਕ ਸਹਾਰਾ ਹੀ ਤੁਹਾਡਾ ਹੈ, ਹੋਰ ਦੁਨੀਆ ਤੇ ਕੋਈ ਐਸਾ ਸਹਾਰਾ ਦੇਣ ਵਾਲੀ ਵਸਤੂ ਨਹੀਂ ਹੈ। ਤੂੰ ਗਰੀਬਾਂ ਨੂੰ ਨਵਾਜਣ ਵਾਲਾ ਹੈ, ਗਰੀਬਾਂ ਦੀ ਬੇਨਤੀ ਸੁਣਨ ਵਾਲਾ ਹੈ, ਗਰੀਬਾਂ ਦੀ ਰੱਖਿਆ ਕਰਨ ਵਾਲਾ ਹੈ। ਦੇਖ ਤੁਮਾਰਾ ਦਰਸ਼ਨੋਂ ਮੇਰਾ ਮਨ ਧੀਰੇ। ਜਦੋਂ ਮੈਂ ਤੁਹਾਡੇ ਦੁਆਰੇ ਆ ਜਾਂਦਾ ਪਾਤਸ਼ਾਹ, ਮੇਰੇ ਮਨ ਨੂੰ ਬੜਾ ਹੌਸਲਾ ਮਿਲਦਾ, ਬੜਾ ਵਿਸ਼ਵਾਸ ਮਿਲਦਾ ਕਿ ਮੈਂ ਆਪਣੇ ਗੁਰੂ ਨਾਨਕ ਦੇ ਚਰਨਾਂ ਵਿੱਚ, ਮੈਂ ਕਲਗੀਆਂ ਵਾਲੇ ਮਹਾਰਾਜ ਦੇ ਚਰਨਾਂ 'ਚ ਆ ਗਿਆ, ਹੁਣ ਮੈਨੂੰ ਕੋਈ ਡਰ ਨਹੀਂ। ਮਹਾਰਾਜ ਨੇ ਮੇਰੀ ਲਾਜ ਰੱਖ ਲੈਣੀ ਹੈ ਆਏ ਦੀ, ਮੇਰੀ ਆਏ ਦੀ ਸ਼ਰਨ ਦੇ ਵਿੱਚ ਆਇਆਂ ਦੀ ਇੱਜ਼ਤ ਪੱਤ ਰੱਖ ਲੈਣੀ ਹੈ, ਮੇਰੀਆਂ ਮਨੋਕਾਮਨਾਵਾਂ ਮੇਰੇ ਮਾਲਕ ਨੇ ਪੂਰੀਆਂ ਕਰ ਦੇਣੀਆਂ ਨੇ। ਪਾਤਸ਼ਾਹ, ਮੈਂ ਗਰੀਬ ਹਾਂ ਮਨ ਕਰਕੇ, ਸਰੀਰਕ ਤੌਰ ਤੇ ਗਰੀਬ ਨਹੀਂ, ਮਨ ਕਰਕੇ ਮੇਰਾ ਮਨ ਗਰੀਬ ਹੈ। ਇੱਕ ਮੈਨੂੰ ਸਹਾਰਾ ਟੇਕ ਤੁਹਾਡੀ ਹੈ, ਮੇਰੇ ਗਰੀਬ ਦੀ ਸੱਚੀ ਓਟ ਤੁਹਾਡੇ ਚਰਨਾਂ ਦਾ ਆਸਰਾ ਹੈ। ਗਰੀਬ ਨਵਾਜ, ਮੇਰੇ ਕਿਰਪਾ ਕਰੋ, ਧੀਰਜ ਦਾ ਮੈਨੂੰ ਪ੍ਰਾਪਤ ਹੋ ਜਾਵੇ, ਮੈਨੂੰ ਰੋਜ਼ ਆਪਣੇ ਅੰਮ੍ਰਿਤ ਵੇਲੇ ਦੇ ਦੀਦਾਰ ਬਖਸ਼ਿਓ। ਤੇਰਿਆਂ ਭਗਤਾਂ ਭੁੱਖ ਸਦ ਤੇਰੀਆਂ, ਮਹਾਰਾਜ ਤੇਰਿਆਂ ਭਗਤਾਂ ਨੂੰ ਤੇਰੇ ਦਰਸ਼ਨਾਂ ਦੀ ਭੁੱਖ ਹੈ। ਹਾਂ ਲੋਚਾਂ ਪੂਰਨ ਮੇਰੀਆਂ, ਮੇਰੀ ਮਨ ਦੀ ਇੱਛਾ ਪੂਰੀ ਕਰ ਦਿਓ। ਸੰਸਾਰੀ ਵਸਤੂਆਂ ਦੀ, ਮੇਰੇ ਪਰਿਵਾਰਕ ਲੋੜਾਂ ਨੇ ਜਿਹੜੀਆਂ ਮੇਰੀਆਂ ਪੂਰੀਆਂ ਕਰਿਓ। ਦੇਹੋ ਦਰਸ ਸੁਖ ਦਾਤਿਆ, ਮਹਾਰਾਜ ਸੁੱਖ ਦੇਣ ਵਾਲਿਆ ਮੈਨੂੰ ਦਰਸ਼ਨ ਬਖਸ਼ੋ। ਮੈਂ ਗਲ ਵਿੱਚ ਲਿਓ ਮਲਾਈ ਜੀਓ। ਪਾਤਸ਼ਾਹ ਜੀ, ਮੈਂ ਪਲ ਪਲ ਤੁਹਾਡਾ ਨਾਮ ਜਪਦਾ, ਮੇਰੇ ਗਲ ਦੇ ਵਿੱਚ, ਮੇਰੇ ਹਿਰਦੇ ਵਿੱਚ, ਮੇਰੇ ਮਨ ਦੇ ਵਿੱਚ ਤੁਹਾਡਾ ਅੰਮ੍ਰਿਤ ਨਾਮ ਹੈ। ਗਰੀਬ ਨਵਾਜ, ਤੁਸੀਂ ਕਿਰਪਾ ਕਰੋ, ਮੈਨੂੰ ਦਰਸ਼ਨ ਦਿਦਾਰੇ ਦੇਣੇ ਕਰੋ। ਮੇਰੀ ਇੱਛਾ ਹੈ, ਮੈਂ ਅਰਦਾਸ ਲੈ ਕੇ ਆਇਆ ਨਾ, ਮੈਨੂੰ ਤੁਹਾਡੇ ਦਰਸ਼ਨਾਂ ਦੀ ਭਾਵਨਾ ਹੈ, ਮੈਂ ਤੁਹਾਡੇ ਦਰਸ਼ਨ ਦਿਦਾਰਿਆਂ ਵਾਸਤੇ ਚੱਲ ਕੇ ਆਇਆ। ਗਰੀਬ ਨਵਾਜ, ਮੇਰੀ ਅਰਦਾਸ ਬੇਨਤੀ ਹੈ ਨਾ ਜਿਹੜੀ, ਉਹਨੂੰ ਪ੍ਰਵਾਨ ਕਰ ਲਓ। ਗੁਰੂ ਗਰੀਬ ਨਵਾਜ, ਬੜੀ ਆਸ ਲੈ ਕੇ ਆਇਆ ਮੈਂ। ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ Waheguru, ਆਪ ਜੀ ਦੇ ਦਰਸ਼ਨ ਕਰਕੇ ਪਿਛਲੇ ਜਨਮ ਦਾ ਰਹਿੰਦਾ ਕਰਮ ਕਰਕੇ ਮੈਨੂੰ ਮਨੁੱਖਾ ਜਨਮ ਮਿਲਿਆ। ਕਰੋ ਕਿਰਪਾ ਮਹਾਰਾਜ, ਇਸ ਜਨਮ ਦੇ ਵਿੱਚ ਮੈਂ ਚੰਗੇ ਕਰਮ ਕਰਕੇ ਆਪਣਾ ਜੀਵਨ ਤੁਹਾਡੇ ਲੇਖੇ ਲਾ ਦਿਆਂ। ਪੂਰਨ ਕਰਮ, ਜਿਹੜਾ ਕੰਮ ਮੇਰਾ ਜਨਮ ਪਿਛਲੇ ਜਨਮ ਦੇ ਵਿੱਚ ਅਧੂਰਾ ਰਹਿ ਗਿਆ, ਮਹਾਰਾਜ ਦੁਬਾਰਾ ਜਨਮ ਮਿਲ ਗਿਆ, ਕਿਰਪਾ ਕਰੋ ਦੀਨ ਦਿਆਲ ਜੀ, ਮੇਰੀ ਅਰਦਾਸ ਹੈ ਤੁਹਾਡੇ ਚਰਨਾਂ ਵਿੱਚ, ਮੇਰੀ ਬੇਨਤੀ ਨੂੰ ਪ੍ਰਵਾਨ ਕਰ ਲਓ, ਮੈਨੂੰ ਦਰਸ਼ਨਾਂ ਦੀ ਆਸ ਬਖਸ਼ੋ, ਮੈਨੂੰ ਇੱਛਾ ਬਖਸ਼ੋ। ਇਹ ਬੇਨਤੀ ਸੁਣ ਪ੍ਰਭ ਮੇਰੇ, ਪਾਤਸ਼ਾਹ ਮੇਰੀ ਅਰਜ਼ ਹੈ ਤੁਹਾਡੇ ਚਰਨਾਂ ਵਿੱਚ, ਗਰੀਬ ਦੀ ਅਰਦਾਸ ਹੈ, ਬੇਨਤੀ ਹੈ, ਤੁਸੀਂ ਸੁਣਨੀ ਕਰੋ। ਬੜੀ ਆਸ ਲੈ ਕੇ ਆਇਆ ਮਹਾਰਾਜ, ਕਿਤੇ ਆਹ ਜਨਮ ਵੀ ਮੇਰਾ ਦੁਨੀਆ ਦੇ ਰੰਗ ਤਮਾਸ਼ਿਆਂ ਵਿੱਚ ਨਾ ਬੀਤ ਜਾਵੇ ਤੁਹਾਡੇ ਵਿਛੋੜੇ ਕਰਕੇ। ਕਰੋ ਕਿਰਪਾ, ਮੈਨੂੰ ਆਪਣੇ ਚਰਨਾਂ ਦਾ ਪਿਆਰ ਬਖਸ਼ ਦਿਓ ਮਹਾਰਾਜ, ਮੈਂ ਬੜੀ ਆਸ ਲੈ ਕੇ ਆਇਆ। ਇਹ ਬੇਨਤੀ ਮੇਰੀ, ਇਹ ਬੇਨਤੀ ਹੈ, ਸੁਣ ਪ੍ਰਭ ਮੇਰੇ, ਮੇਰੇ ਮਾਲਕਾ, ਮੇਰੀ ਅਰਦਾਸ ਸੁਣ ਲੈ। ਮੈਂ ਬੜੀ ਆਸ ਲੈ ਕੇ ਤੇਰੇ ਦਰ ਤੇ ਆਇਆ, ਪਿਛਲਾ ਜਨਮ ਮੇਰਾ ਐਵੇਂ ਬੀਤ ਗਿਆ, ਹੁਣ ਆਹ ਜਨਮ ਮਹਾਰਾਜ ਮੈਂ ਤੁਹਾਡੇ ਵਿਛੋੜੇ 'ਚ ਨਹੀਂ ਤੜਫਣਾ ਚਾਹੁੰਦਾ। ਤੁਸੀਂ ਦੀਦਾਰ ਬਖਸ਼ਿਓ ਮੈਨੂੰ, ਮੈਨੂੰ ਮਹਾਰਾਜ ਪਿਆਰ ਬਖਸ਼ਿਓ ਆਪਣੇ ਚਰਨਾਂ ਦਾ। ਮੈਂ ਇਹ ਆਸ ਲੈ ਕੇ ਆਇਆ ਤੁਹਾਡੇ ਦਰ ਤੇ। ਸੁਣੋ ਬੇਨਤੀ ਸੁਆਮੀ ਮੇਰੇ RAM, ਹੇ ਕਣ ਕਣ ਵਿੱਚ ਸਮਾਏ ਹੋਏ ਅਕਾਲ ਪੁਰਖ Waheguru, ਮੇਰੀ ਗਰੀਬ ਦੀ ਬੇਨਤੀ ਨੂੰ ਸੁਣ ਲੈ। ਸੁਣ ਬੇਨਤੀ ਸੁਆਮੀ ਆਪਣੇ ਨਾਨਕ ਇਹ ਸੁੱਖ ਮੰਗੈ। ਮਹਾਰਾਜ ਆਹ ਅਰਦਾਸ ਲੈ ਕੇ ਆਇਆ ਤੁਹਾਡੇ ਦਰ ਤੋਂ, ਮੈਂ ਸੁੱਖਾਂ ਦੀ ਰਾਸ ਲੈਣ ਵਾਸਤੇ ਆਇਆ, ਤੁਸੀਂ ਕਿਰਪਾ ਕਰੋ, ਮੇਰੇ ਗਰੀਬ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਕਰੋ। ਦੇ ਨਾਮ ਕਰ ਆਪਣੇ ਚੇਰੇ, ਸਤਿਗੁਰ ਜੀਓ ਮੈਨੂੰ ਆਪਣਾ ਸੇਵਕ ਬਣਾ ਲਓ, ਚੇਰੇ ਚੇਲਾ ਬਣਾ ਲਓ, ਦਾਸ ਬਣਾ ਲਓ ਆਪਣੇ ਚਰਨਾਂ ਦਾ, ਮੈਨੂੰ ਦਰਸ਼ਨ ਦਿਦਾਰੇ ਬਖਸ਼ ਦਿਓ, ਮੇਰੀ ਝੋਲੀ ਵਿੱਚ ਆਹ ਸੁੱਖਾਂ ਦੀ ਦਾਤ ਪਾ ਦਿਓ। ਨਾਮ ਦਾਨ ਜਾਚੰਤ ਨਾਨਕ ਦਇਆਲ ਪੁਰਖ ਕਿਰਪਾ ਕਰੇ ਮਹਾਰਾਜ, ਆਹ ਕਿਰਪਾ ਮੇਰੇ ਗਰੀਬ ਤੇ ਵੀ ਕਰ ਦਿਓ ਨਾ। ਸਤਿਗੁਰ ਮੈਂ ਬੜੀ ਆਸ ਲੈ ਕੇ ਆਇਆ, ਪਿਛਲਾ ਜਨਮ ਤੁਹਾਡੇ ਵਿਛੋੜੇ ਕਰਕੇ ਵਿਅਰਥ ਬੀਤ ਗਿਆ, ਹੁਣ ਆਹ ਜਨਮ ਮਿਲਿਆ, ਤੁਹਾਡੇ ਲੇਖੇ ਲੱਗ ਜਾਵੇ। ਬੜੀ ਭਾਵਨਾ ਲੈ ਕੇ ਆਇਆ ਮਹਾਰਾਜ, ਮੇਰੀ ਬੇਨਤੀ ਹੈ ਮੈਨੂੰ ਆਹ ਸੁੱਖ ਦੇਣ ਵਾਲਾ ਜਿਹੜਾ ਨਾਮ ਹੈ ਤੁਹਾਡਾ, ਮੇਰੀ ਝੋਲੀ ਪਾ ਦਿਓ। ਹੋਰ ਮੈਨੂੰ ਸੰਸਾਰ ਤੇ ਕੁਝ ਨਹੀਂ ਚਾਹੀਦਾ ਸੱਚੇ ਪਾਤਸ਼ਾਹ। ਰਹਾਉ। ਹੁਣ ਸਤਿਗੁਰੂ ਜੀ ਨੇ ਬੇਨਤੀ ਕਰਨ ਦਾ ਤਰੀਕਾ ਦੱਸਿਆ ਗੁਰਮੁਖ ਪਿਆਰਿਆ, ਜਦੋਂ ਕਦੇ ਸਮਾਂ ਮਿਲਦਾ ਜੀਵਨ ਦੇ ਵਿੱਚ ਰੋਜ਼ ਮਾਲਕ ਦੇ ਦਰ ਦੇ ਉੱਤੇ ਆ ਕੇ ਸ਼ੁਕਰਾਨੇ ਦੀ ਅਰਦਾਸ ਕਰਿਆ ਕਰ, ਮੰਗਿਆ ਕਰ ਨਾਮ ਦੀਆਂ ਦਾਤਾਂ, ਸੁੱਖ ਆਰਾਮ ਮੰਗ ਲੈ, ਸੰਸਾਰੀ ਵਸਤੂਆਂ, ਧੀਆਂ ਪੁੱਤਰ ਜੋ ਤੇਰੇ ਕਰਮਾਂ 'ਚ ਨੇ, ਦੁੱਖ ਸੁੱਖ ਉਹ ਤਾਂ ਤੈਨੂੰ ਮਿਲਦਾ ਹੀ ਰਿਹਾ, ਉਹ ਤਾਂ ਬਿਨਾਂ ਮੰਗੇ ਤੈਨੂੰ ਮਿਲ ਜਾਣਾ, ਉਹਨੂੰ ਕੋਈ ਟਾਲ ਨਹੀਂ ਸਕਦਾ। ਪਰ ਮਾਲਕਾ ਆਹ ਜੀਵਨ ਹੈ ਜਿਹੜਾ ਤੇਰੇ ਲੇਖੇ ਲੱਗ ਜਾਵੇ। ਮਾਧੋ ਇਹ ਜਨਮ ਤੁਮਾਰੇ ਲੇਖੇ, ਪਾਤਸ਼ਾਹ ਜੀ ਆਹ ਜਨਮ ਤੁਹਾਡੇ ਲੇਖੇ ਲੱਗ ਜਾਵੇ ਨਾ। ਮੇਰਾ ਅੰਮ੍ਰਿਤ ਵੇਲੇ ਦਾ ਉੱਠਿਆ, ਤੁਹਾਡੇ ਚਰਨਾਂ 'ਚ ਕੀਤੀ ਅਰਦਾਸ ਬੇਨਤੀ, ਸਤਿਗੁਰ ਜੀ ਤੁਸੀਂ ਪ੍ਰਵਾਨ ਕਰ ਲਓ। ਤਾਂ ਹੁਣ ਸਤਿਗੁਰ ਜੀ ਅੱਗੇ ਕਹਿੰਦੇ ਵੀ ਸ਼ੁਕਰਾਨਾ ਕਿਵੇਂ ਕਰਨਾ ਦਿੱਤੀਆਂ ਹੋਈਆਂ ਵਸਤੂਆਂ ਦਾ। ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਹੇ ਦਾਤਾਂ ਦੇਣ ਵਾਲੇ ਅਕਾਲ ਪੁਰਖ Waheguru, ਹੇ ਮਾਲਕ, ਮੈਨੂੰ ਆਪਣੇ ਚਰਨਾਂ ਵਿੱਚ ਥਾਂ ਦੇ ਦਿਓ, ਆਪਣੇ ਚਰਨਾਂ 'ਚ ਰੱਖ ਲਓ ਮੈਨੂੰ ਪਾਤਸ਼ਾਹ, ਤੁਸੀਂ ਗਰੀਬਾਂ ਨੂੰ ਨਵਾਜਣ ਵਾਲੇ ਹੋ। ਸਤਿਗੁਰ ਜੀ ਕਿਰਪਾ ਕਰੋ, ਮੈਨੂੰ ਆਪਣੇ ਚਰਨਾਂ 'ਚ ਬੈਠਣ ਦੀ ਥਾਂ ਦੇ ਦਿਓ। ਜਿਹੜਾ ਮੇਰਾ ਮਨ ਭਟਕਦਾ ਫਿਰਦਾ, ਕਦੇ ਕਿਸੇ ਪਾਸੇ ਨੂੰ ਭੱਜ ਦੌੜਦਾ, ਕਦੇ ਕਿਸੇ ਪਾਸੇ ਨੂੰ, ਗਰੀਬ ਨਵਾਜ ਆਹ ਮੇਰੀ ਬੇਨਤੀ ਹੈ, ਮੈਨੂੰ ਆਪਣੇ ਚਰਨਾਂ 'ਚ ਬੈਠਣ ਦੀ ਮੈਨੂੰ ਸੋਝੀ, ਮੈਨੂੰ ਅਕਲ ਦੇ ਦਿਓ, ਮੈਂ ਤੁਹਾਡੇ ਚਰਨਾਂ 'ਚ ਬੈਠ ਜਾਇਆ ਕਰਾਂ। ਗੁਰ ਪ੍ਰਸਾਦ ਕਿੰਨੇ ਬਿਰਲੇ ਜਾਤੇ। ਗੁਰੂ ਦੀ ਕਿਰਪਾ ਕੋਈ ਬਿਰਲਾ ਬਿਰਲਾ ਹੀ ਲੈ ਸਕਦਾ ਹੈ, ਹਰ ਇੱਕ ਦੇ ਭਾਗਾਂ ਵਿੱਚ ਨਹੀਂ ਕਿ ਗੁਰੂ ਦੇ ਦੁਆਰੇ ਆ ਕੇ ਬਾਣੀ ਨੂੰ ਸੁਣ ਲਊਗਾ। ਪੰਜਵੇਂ ਪਾਤਸ਼ਾਹ ਕਹਿੰਦੇ ਇਹ ਹਰ ਇੱਕ ਦੇ ਭਾਗਾਂ ਵਿੱਚ ਨਹੀਂ ਹੈ ਵੀ ਅੰਮ੍ਰਿਤ ਵੇਲੇ ਜਾਗ ਪਊਗਾ ਜਾਂ ਅੰਮ੍ਰਿਤ ਵੇਲੇ ਆ ਕੇ ਸੰਗਤ ਵਿੱਚ ਬੈਠ ਜਾਊਗਾ। ਇਹ ਤਾਂ ਬਿਰਲੇ ਬਿਰਲੇ ਨੇ ਸੰਸਾਰ ਤੇ ਜਿਹੜੇ ਗੁਰੂ ਦੇ ਪਿਆਰ ਵਾਲੇ ਨੇ। ਗੁਰ ਪ੍ਰਸਾਦ ਗੁਰੂ ਦੀ ਕਿਰਪਾ ਹੈ ਜਿਹੜੀ, ਗੁਰੂ ਦੀਆਂ ਬਖਸ਼ਿਸ਼ਾਂ ਕਿੰਨੇ ਬਿਰਲੇ ਜਾਤੇ, ਕਿਸੇ ਬਿਰਲੇ ਬਿਰਲੇ ਤੇ ਹੁੰਦੀ ਹੈ, ਨਹੀਂ ਸਾਰਾ ਸੰਸਾਰ ਕਹਿਣ ਨੂੰ ਤਾਂ ਅੱਲਾ ਰਾਮ Waheguru ਕਹਿੰਦੇ ਹੀ ਜਾ ਰਿਹਾ ਹੈ। ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨਾ ਪਾਇਆ ਜਾਏ। ਉਹ ਕਹਿਣ ਦੇ ਨਾਲ ਨਹੀਂ ਮਿਲਦਾ, ਉਹਨੂੰ ਕਮਾਉਣਾ ਪੈਣਾ, ਉਹਦੇ ਪ੍ਰਤੀ ਕੁਝ ਛੱਡਣਾ ਪੈਣਾ, ਨੀਂਦ ਨੂੰ ਛੱਡਣਾ ਪੈਣਾ, ਕੋਈ ਆਪਾ ਮਾਰਨਾ ਪੈਣਾ, ਮੈਂ ਨੂੰ ਮਾਰਨਾ ਪੈਣਾ। ਕੁਝ ਸੁੱਖ ਲੈਣ ਵਾਸਤੇ ਕੁਝ ਦੁੱਖਾਂ ਦਾ ਸਾਹਮਣਾ ਕਰਨਾ ਪਏਗਾ, ਫਿਰ ਤਾਂ ਸੁੱਖ ਘਰ ਵਿੱਚ ਆਉਣੇ ਨੇ। ਤਾਂ ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਇਹ ਕੋਈ ਬਿਰਲੇ ਬਿਰਲੇ ਨੇ ਜਿਹੜੇ ਭਾਗਾਂ ਵਾਲੇ ਤੇਰੇ ਦਰ ਦੇ ਉੱਤੇ ਆਉਂਦੇ ਨੇ। ਸੁਣੋ ਬਿਨੋ ਪ੍ਰਭ ਮੇਰੇ ਮੀਤਾ, ਇਹ ਮੇਰੇ ਮਿੱਤਰ ਅਕਾਲ ਪੁਰਖ Waheguru, ਮੇਰੀ ਆਹ ਬੇਨਤੀ ਸੁਣ। ਮੈਂ ਬੜੀ ਆਸ ਲੈ ਕੇ ਸਤਿਗੁਰ ਜੀ ਤੁਹਾਡੇ ਚਰਨਾਂ ਵਿੱਚ ਆਇਆ। ਗਰੀਬ ਨਵਾਜ, ਮੇਰੀ ਅਰਦਾਸ ਹੈ ਤੁਹਾਡੇ ਚਰਨਾਂ ਵਿੱਚ, ਮੇਰੇ ਦੁੱਖ ਕੱਟ ਦਿਓ, ਮਨ ਨੂੰ ਸ਼ਾਂਤੀ ਮਿਲ ਜਾਵੇ, ਮਨ ਦੀਆਂ ਭਾਵਨਾਵਾਂ ਮੇਰੀਆਂ ਬੜੀਆਂ ਅਰਦਾਸਾਂ ਬੇਨਤੀਆਂ ਨੇ ਮਹਾਰਾਜ, ਲੋੜਾਂ ਸੰਸਾਰਕ ਪੂਰੀਆਂ ਕਰ ਦਿਓ। ਸਭ ਤੋਂ ਵੱਡੀ ਲੋੜ ਹੈ ਤੁਹਾਡੇ ਚਰਨਾਂ ਵਿੱਚ ਜੁੜ ਕੇ ਬੈਠਣ ਦੀ ਮਹਾਰਾਜ। ਇਹ ਮਨ ਜਿਹੜਾ ਭਟਕਦਾ ਫਿਰਦਾ ਹੈ ਇਹ ਟਿਕ ਜਾਵੇ। ਸੁਣੋ ਬਿਨੋ ਬੇਨਤੀ ਮੇਰੀ, ਮੇਰੀ ਅਰਦਾਸ ਹੈ ਪ੍ਰਭ ਮੇਰੇ ਮੀਤਾ, ਮੇਰੇ ਮਿੱਤਰ ਅਕਾਲ ਪੁਰਖ, ਮੇਰੀ ਆ ਬੇਨਤੀ ਸੁਣ ਲਓ ਨਾ। ਮੈਂ ਬੜੀ ਆਸ ਲੈ ਕੇ ਤੁਹਾਡੇ ਚਰਨਾਂ ਵਿੱਚ ਆਇਆ, ਮੈਂ ਅੰਮ੍ਰਿਤ ਵੇਲੇ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਿਹਾ ਹਾਂ, ਤੁਸੀਂ ਕਿਰਪਾ ਕਰੋ ਮੇਰੇ ਤੇ। ਚਰਨ ਕਮਲ ਬਸੇ ਮੇਰੇ ਚੀਤਾ, ਸਤਿਗੁਰ ਮਹਾਰਾਜ ਜੀ ਆਪ ਜੀ ਦੇ ਚਰਨ, ਆਪ ਜੀ ਦਾ ਨਾਮ ਮੇਰੇ ਹਿਰਦੇ ਵਿੱਚ ਵਸ ਜਾਵੇ, ਟਿਕ ਜਾਵੇ। ਮੈਂ ਰੋਜ਼ ਤੁਹਾਡਾ Waheguru ਸਿਮਰਨ ਕਰਾਂ, ਰੋਜ਼ ਤੁਹਾਡਾ ਨਾਮ ਜਪਾਂ। ਸਤਿਗੁਰ ਪਾਤਸ਼ਾਹ ਜੀ ਕਮਲ ਦੀਆਂ ਪੰਖੜੀਆਂ ਤੋਂ ਵੀ ਸੁੰਦਰ ਤੁਹਾਡਾ ਨਾਮ ਹੈ। ਕਮਲ ਦਾ ਫੁੱਲ ਚਿੱਕੜ ਵਿੱਚ ਖਿੜਕੇ ਵੀ ਸੰਸਾਰੀ ਲੋਕਾਂ ਨੂੰ ਆਪਦੇ ਵੱਲ ਖਿੱਚ ਰਿਹਾ। ਕਿਉਂ? ਉਹਦੀ ਸੁੰਦਰਤਾ ਇੰਨੀ ਹੈ, ਉਹ ਇੰਨਾ ਖਿੜਿਆ ਹੁੰਦਾ, ਕਲੀਆਂ ਖਿੜੀਆਂ ਨੇ। ਮਹਾਰਾਜ, ਮੈਂ ਇੱਕ ਚਿੱਕੜ ਦੀ ਨਿਆਈ ਪਰਿਵਾਰ ਦੇ ਵਿੱਚੋਂ ਸੰਸਾਰ 'ਚ ਵਿਚਰ ਰਿਹਾ, ਮੈਨੂੰ ਕਿਰਪਾ ਕਰ ਦਿਓ ਪਾਤਸ਼ਾਹ ਜੀ, ਮੇਰਾ ਚਿੱਤ ਹੈ ਜਿਹੜਾ ਇਹ ਟਿਕਦਾ ਨਹੀਂ, ਤੁਹਾਡੇ ਨਾਮ ਨਾਲ ਜੁੜ ਜਾਵੇ। ਚਰਨ ਕਮਲ ਬਸੇ ਮੇਰੇ ਚੀਤਾ, ਮੇਰਾ ਮਨ ਜੁੜ ਜਾਵੇ ਤੁਹਾਡੇ ਨਾਮ ਦੇ ਨਾਲ, ਤੁਹਾਡੀ ਅੰਮ੍ਰਿਤ ਬਾਣੀ ਪੜ੍ਹਨ ਲੱਗ ਜਾਵੇ, ਤੁਹਾਡੀਆਂ ਗੱਲਾਂ ਨੂੰ ਮੰਨਣ ਲੱਗ ਜਾਵੇ। ਚਰਨ ਕਮਲ ਉਰ ਧਾਰੇ ਚੀਤ, ਮੇਰੇ ਹਿਰਦੇ ਵਿੱਚ ਵਸ ਜਾਵੇ ਤੁਹਾਡਾ Waheguru ਨਾਮ। ਚਿਰ ਜੀਵਨ ਚੇਤਨ ਨਿਤ ਨੀਤ, ਮਹਾਰਾਜ ਰੋਜ਼ ਜਪਿਆ ਕਰਾਂ ਤੁਹਾਡਾ ਨਾਮ ਮੈਂ। ਇੰਨੀ ਕੁ ਕਿਰਪਾ ਕਰ ਦਿਓ ਦਾਸ ਤੇ, ਬੜੀ ਆਸ ਲੈ ਕੇ ਆਇਆ ਸਤਿਗੁਰੂ ਮਹਾਰਾਜ ਤੁਹਾਡੇ ਚਰਨਾਂ ਵਿੱਚ ਮੈਂ। ਹਰ ਕੇ ਚਰਨ ਹਿਰਦੇ ਮੈਂ ਵਸੈ, ਮਹਾਰਾਜ ਤੁਹਾਡੇ ਚਰਨ Waheguru ਨਾਮ ਮੇਰੇ ਹਿਰਦੇ 'ਚ ਟਿਕ ਜਾਵੇ, ਵਸ ਜਾਵੇ।
ਨਾਨਕ ਏਕ ਕਰੈ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ।
ਮਹਾਰਾਜ, ਆਹ ਇੱਕ ਬੇਨਤੀ ਹੈ। ਪੰਜਵੇਂ ਪਾਤਸ਼ਾਹ ਕਹਿੰਦੇ, ਹੇ ਅਕਾਲ ਪੁਰਖ Waheguru, ਇੱਕ ਅਰਦਾਸ ਹੈ ਤੁਹਾਡੇ ਚਰਨਾਂ, ਸੇਵਕ ਬਣ ਕੇ ਸੰਗਤ ਵੱਲੋਂ ਪੰਚਮ ਪਾਤਸ਼ਾਹ ਮਹਾਰਾਜ ਬੇਨਤੀ ਕਰਦੇ ਨੇ ਜਗਿਆਸੂ ਬਣ ਕੇ, ਹੇ ਪਾਤਸ਼ਾਹ, ਆਹ ਮੇਰੀ ਬੇਨਤੀ ਹੈ, ਹੇ ਗੁਣਾਂ ਦੇ ਖਜ਼ਾਨੇ, ਹੇ ਗੁਣਾਂ ਦੇ ਮਾਲਕ ਅਕਾਲ ਪੁਰਖ, ਆਹ ਕਿਰਪਾ ਕਰ ਦਿਓ ਮੇਰੇ ਤੇ। ਹੇ ਪੂਰਨ ਸ਼ੁਭ ਗੁਣਾਂ ਦੇ ਖਜ਼ਾਨੇ Waheguru, ਮੈਂ ਆਪ ਜੀ ਨੂੰ ਭੁੱਲ ਨਾ ਜਾਵਾਂ ਕਿਤੇ। ਵਿਸਰ ਨਾਹੀ ਪੂਰਨ ਗੁਣ ਤਾਸ, ਤੁਹਾਡੇ ਵਾਲੇ ਗੁਣ ਮੇਰੇ ਵਿੱਚ ਧਾਰਨ ਹੋ ਜਾਣ। ਮੈਂ ਅਰਦਾਸ ਕਰਦਾ ਮਹਾਰਾਜ, ਤੁਹਾਡੇ ਵਾਲੇ ਚੰਗੇ ਗੁਣ ਮੇਰੇ ਮਨ ਵਿੱਚ ਟਿਕ ਜਾਣ, ਮੇਰੀ ਝੋਲੀ ਵਿੱਚ ਤੁਹਾਡੇ ਵਾਲਾ ਸੁਭਾਅ ਪੈ ਜਾਵੇ। ਮੈਂ ਰੋਜ਼ ਤੁਹਾਡੇ ਚਰਨਾਂ 'ਚ ਆ ਕੇ ਬੇਨਤੀ ਕਰਾਂ, ਪਾਤਸ਼ਾਹ ਤੂੰ ਬਖਸ਼ਣਹਾਰਾ ਹੈ, ਮੈਂ ਭੁੱਲਣਹਾਰ ਹਾਂ। ਖਿਨ ਖਿਨ ਭੁੱਲਣਹਾਰ ਬਖਸ਼ਣਹਾਰੇ ਬਖਸ਼ ਲੈ, ਨਾਨਕ ਪਾਰ ਉਤਾਰ। ਮਹਾਰਾਜ ਤੁਸੀਂ ਮੇਰੀ ਬੇੜੀ ਨੂੰ, ਜੀਵਨ ਜ਼ਿੰਦਗੀ ਦੀ ਬੇੜੀ ਨੂੰ ਪਾਰ ਲੰਘਾ ਸਕਦੇ ਹੋ। ਮੈਂ ਪਲ ਪਲ ਤੇ ਪੈਰ ਪੈਰ ਤੇ ਗਲਤੀਆਂ ਕਰਦਾ, ਭੁੱਲਣਹਾਰ ਹਾਂ, ਗੁਨਹਗਾਰ ਹਾਂ ਤੁਹਾਡਾ, ਪਰ ਤੁਸੀਂ ਬਖਸ਼ਣਹਾਰੇ ਹੋ। ਕਰੋ ਕਿਰਪਾ ਦੀਨ ਕੇ ਦਾਤੇ, ਗਰੀਬਾਂ ਦੇ ਮਾਲਕਾ, ਹੇ ਗਰੀਬਾਂ ਦੀ ਮਦਦ ਕਰਨ ਵਾਲੇ ਪਾਤਸ਼ਾਹ, ਆ ਮੇਰੀ ਅਰਦਾਸ ਬੇਨਤੀ ਹੈ, ਇਹ ਵੀ ਚਰਨਾਂ 'ਚ ਪ੍ਰਵਾਨ ਕਰ ਲੈ। ਮੇਰੇ ਗਰੀਬ ਦੇ ਉੱਪਰ ਵੀ ਮਿਹਰ ਦੀ ਨਜ਼ਰ ਕਰਦੇ ਸਤਿਗੁਰੂ ਮਹਾਰਾਜ। ਆ ਕਰ ਕਿਰਪਾ ਮੈਨੂੰ ਵੀ ਆਪਣੇ ਚਰਨਾਂ ਦੇ ਵਿੱਚ ਜੋੜ ਲੈ। ਮੇਰੇ ਜ਼ਿੰਦਗੀ ਦੇ ਜਿਹੜੇ ਰਹਿੰਦੇ ਸਵਾਸ ਨੇ, ਜੀਵਨ ਬੀਤ ਗਿਆ ਜਿਹੜਾ ਉਹ ਬੀਤ ਗਿਆ, ਜਿਹੜਾ ਰਹਿੰਦਾ ਮਹਾਰਾਜ ਤੁਹਾਡੇ ਚਰਨਾਂ ਨਾਲ ਜੁੜ ਜਾਵੇ। ਮੈਂ ਆਪਣੇ ਜੀਵਨ ਨੂੰ ਸਫਲ ਕਰਨਾ ਚਾਹੁੰਦਾ ਹਾਂ, ਤੁਸੀਂ ਕਿਰਪਾ ਕਰੋ ਦੀਨ ਕੇ ਦਾਤੇ। ਦਰਸ਼ਨ ਦੇਖ ਜੀਵਾ ਗੁਰ ਤੇਰਾ। ਮਹਾਰਾਜ ਆਹ ਮੇਰਾ ਰੋਜ਼ ਦਾ ਨੇਮ ਬਣ ਜਾਵੇ, ਮੈਂ ਦੌੜਿਆ ਤੇਰੇ ਦੁਆਰੇ ਨੂੰ ਆਵਾਂ, ਤੇਰੇ ਚਰਨਾਂ 'ਚ ਆ ਕੇ ਇਹ ਬੇਨਤੀਆਂ ਕਰਾਂ, ਅਰਜ਼ਾਂ ਕਰਾਂ, ਪਾਤਸ਼ਾਹ ਆਹ ਕਿਰਪਾ ਕਰ, ਮੇਰੇ ਮਨ ਦੇ ਵਿੱਚ ਤੁਹਾਡਾ ਭਰੋਸਾ ਟਿਕ ਜਾਵੇ। ਸਤਿਗੁਰੂ ਜੀ ਨੇ ਬੜੇ ਅਦਬ ਦੇ ਤਰੀਕੇ ਦੇ ਨਾਲ ਸਾਨੂੰ ਸਮਝਾਉਣਾ ਕੀਤਾ।